Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਰਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਬਣਾਉਣ ਤੇ ਕੁਝ ਜਥੇਬੰਦੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ। ਇਸੇ ਤਰ੍ਹਾਂ ਅੱਜ ਕਾਦੀਆਂ ਦੇ ਪਿੰਡ ਤੁਗਲਵਾਲ ਵਿੱਚ ਐਸਜੀਪੀਸੀ ਦੇ ਜਥੇਦਾਰ ਸੁਰਜੀਤ ਸਿੰਘ ਤੁਗਲਵਾਲਾ ਦੇ ਘਰ ਦੇ ਬਾਹਰ ਦਮਦਮੀ ਟਕਸਾਲ ਜਥੇਬੰਦੀ ਵੱਲੋਂ ਕਾਲੀਆਂ ਝੰਡੀਆਂ ਫੜ ਕੇ ਵਿਰੋਧ ਕੀਤਾ ਗਿਆ। ਇਸ ਦੀ ਜਾਣਕਾਰੀ ਦਿੰਦਿਆਂ ਗਿਆਨੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਅਸੀਂ ਸੰਗਤ ਦਾ ਰੋਸ ਜ਼ਾਹਰ ਕਰਨ ਆਏ ਹਾਂ, ਪਰ ਜਥੇਦਾਰ ਸਾਹਿਬ ਆਪ ਤਾਂ ਘਰ ਨਹੀਂ ਮਿਲੇ, ਉਹਨਾਂ ਦੀ ਸੁਪਤਨੀ ਅਤੇ ਐਸਜੀਪੀਸੀ ਦੇ ਮੁਲਾਜ਼ਮ ਮਿਲੇ ਹਨ। ਇਸ ਗੱਲ ਦਾ ਉਹਨਾਂ ਵੱਲੋਂ ਸਾਡਾ ਸੁਨੇਹਾ ਲੈ ਲਿਆ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਸੁਨੇਹਾ ਅੱਗੇ ਪਹੁੰਚਾ ਦਿਆਂਗੇ। ਉਹਨਾਂ ਕਿਹਾ ਕਿ ਗੁਰਦੁਆਰਾ ਰਾਮ ਥੰਮਨ ਸਾਹਿਬ ਜੀ ਦੇ ਨੇੜੇ ਤੇੜੇ ਜਿੰਨੇ ਵੀ ਸੰਗਤ ਹੈ, ਸਭ ਇੱਥੇ ਰੋਸ ਮੁਜ਼ਾਹਰੇ ਵਿੱਚ ਸ਼ਾਮਿਲ ਹੋਈ ਹੈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਸਾਨੂੰ ਪਰਿਵਾਰਕ ਮੈਂਬਰਾਂ ਵੱਲੋਂ ਝੂਠ ਬੋਲਿਆ ਗਿਆ ਕਿ ਸੰਗਤ ਮਿਲਣ ਆਈ ਹੈ, ਲੇਕਿਨ ਉੱਥੇ ਸਾਰੇ ਐਸਜੀਪੀਸੀ ਦੇ ਮੈਂਬਰ ਮੌਜੂਦ ਸਨ। ਸਾਹਿਬ ਜੀ ਦੇ ਜਥੇਦਾਰ ਨੇ ਉਹਨਾਂ ਕਿਹਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਅਤੇ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਹਨ, ਉਹਨਾਂ ਦੀ ਸੇਵਾ ਮੁਕਤੀ ਦੀ ਪ੍ਰਕਿਰਿਆ ਦਾ ਕੋਈ ਵਿਧੀ ਵਿਧਾਨ ਨਹੀਂ ਸੀ ਤੇ ਇਹਨਾਂ ਵੱਲੋਂ ਬੰਦ ਕਮਰੇ ਵਿੱਚ ਬੈਠ ਕੇ ਫੈਸਲੇ ਲਏ ਜਾਂਦੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸਾਰੀ ਸਿਆਸਤ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਹੈ। ਅਕਾਲੀ ਦਲ ਨੇ ਆਪਣੇ ਨਿੱਜੀ ਹਿੱਤਾਂ ਲਈ ਇਹ ਸਾਰਾ ਕੁਝ ਕਰਵਾਇਆ ਹੈ। ਉਹਨਾਂ ਕਿਹਾ ਕਿ ਅਸੀਂ ਬਹੁਤ ਹੀ ਸ਼ਾਂਤੀਪੂਰਵਕ ਆਏ ਹਾਂ, ਪਰ ਇਹਨਾਂ ਨੇ ਆਪਣੇ ਘਰ ਅੰਦਰ ਸ਼੍ਰੋਮਣੀ ਕਮੇਟੀ ਦੇ ਬਹੁਤ ਜ਼ਿਆਦਾ ਮੈਂਬਰ ਇਕੱਠੇ ਕੀਤੇ ਹੋਏ ਹਨ। ਉਹਨਾਂ ਕਿਹਾ ਕਿ ਸਾਡਾ ਇਹਨਾਂ ਨਾਲ ਬਹੁਤ ਜ਼ਿਆਦਾ ਮੇਲ ਮਿਲਾਪ ਹੈ, ਪਰ ਫਿਰ ਵੀ ਇਹਨਾਂ ਵੱਲੋਂ ਮਾੜੇ ਫੈਸਲਿਆਂ ਵਿੱਚ ਹਿੱਸਾ ਲਿਆ ਗਿਆ ਹੈ। ਅਗਲਾ ਫੈਸਲਾ ਸ੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਭਿੰਡਰਾਂ ਵਾਲਿਆਂ ਵੱਲੋਂ ਜਿਸ ਤਰ੍ਹਾਂ ਪ੍ਰੋਗਰਾਮ ਉਲੀਕਿਆ ਜਾਏਗਾ, ਉਸੇ ਤਰ੍ਹਾਂ ਅੱਗੇ ਵਧਿਆ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾ ਨਾਮ ਗਿਆਨੀ ਗੁਰਪ੍ਰੀਤ ਸਿੰਘ ਵੈਦ ਹੈ।
ਜੀ ਸਰ, ਅੱਜ ਕਾਲੀਆਂ ਝੰਡੀਆਂ ਲੈ ਕੇ ਤੁਸੀਂ ਅੱਜ ਜਥੇਦਾਰ ਦੇ ਘਰ ਆਏ ਹੋ।
ਹਾਂਜੀ, ਅਸੀਂ ਰੋਸ ਜਿਹੜਾ ਸੰਗਤ ਦਾ ਸੀ ਉਹਨੂੰ ਜ਼ਾਹਰ ਕਰਨ ਆਏ ਹਾਂ, ਰੋਸ ਪਹੁੰਚਾਉਣ ਆਏ ਹਾਂ। ਉਹ ਆਪ ਤਾਂ ਮਿਲੇ ਨਹੀਂ ਤੇ ਉਹਨਾਂ ਦੇ ਮੇਰੇ ਖਿਆਲ ਧਰਮ ਪਤਨੀ ਸੀ ਅੱਗੇ, ਤੇ ਉਹਨਾਂ ਨੇ ਸਾਡਾ ਸੁਨੇਹਾ ਲੈ ਲਿਆ। ਉਹ ਕਹਿੰਦੇ ਵੀ ਅਸੀਂ ਜ਼ਰੂਰ ਸੁਨੇਹਾ ਪਹੁੰਚਾ ਦਾਂਗੇ ਮੈਂਬਰ ਸਾਹਿਬ ਤੱਕ। ਤੇ ਇਸ ਗੱਲ ਦਾ ਸਾਨੂੰ ਬੜਾ ਦੁੱਖ ਹੋਇਆ ਵੀ ਉਹਨਾਂ ਨੇ ਸਾਰੇ ਐਸਜੀਪੀਸੀ ਦੇ ਮੁਲਾਜ਼ਮ ਨੇ ਅੰਦਰ ਇਹ ਗੱਲ ਕੋਰੀ ਝੂਠ ਬੋਲੀ ਵੀ ਅੰਦਰ ਸੰਗਤ ਆਈ ਹੈ ਮਿਲਣ ਲਈ। ਸਾਰੇ ਮੁਲਾਜ਼ਮ ਸੱਦੇ ਗਏ ਨੇ ਸੰਗਤ ਦੇ ਆਉਣ ਕਰਕੇ।
ਅੱਛਾ, ਕਿੰਨਾ ਦੇ ਰੋਸ ਤੇ ਤੁਸੀਂ ਆਏ ਹੋ ਅੱਜ?
ਇਹ ਸਾਰਾ ਸੰਗਤ ਦਾ, ਇਲਾਕੇ ਦੀ ਸੰਗਤ ਦਾ ਰੋਸ ਹੈ। ਸਾਡੇ ਤਪ ਸਥਾਨ ਗੁਰਦੁਆਰਾ ਬਾਬਾ ਰਾਮਥਮਨ ਸਾਹਿਬ ਦੀ ਨਜ਼ਦੀਕੀ ਜਿੰਨੇ ਪਿੰਡ ਨੇ, ਉਹ ਸਾਰੀ ਉਹਨਾਂ ਨਗਰਾਂ ਦੀ ਸੰਗਤ ਆਈ ਹੈ ਜੀ।
ਤੇ ਕੀ ਕਿਹਾ ਗਿਆ?
ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਅਸੀਂ ਤੁਹਾਡਾ ਸੁਨੇਹਾ ਪਹੁੰਚਾ ਦਾਂਗੇ ਜੀ। ਮੈਂਬਰ ਸਾਹਿਬ ਆਪ ਹੈ ਨਹੀਂ ਗੇ, ਤੁਹਾਡੀ ਵੇਟ ਕਰਕੇ ਗਏ ਨੇ, ਤੁਹਾਡੇ ਵੱਲੋਂ ਸਮਾਂ ਦਿੱਤਾ ਗਿਆ ਸੀ, ਉਸ ਤੋਂ ਲੇਟ ਹੋ ਤੁਸੀਂ, ਪਰ ਅਸੀਂ ਕੋਈ ਸਮਾਂ ਨਹੀਂ ਪਹਿਲਾਂ ਇਹਨਾਂ ਨੂੰ ਦਿੱਤਾ ਤਾਂ ਉਹ ਆਪ ਚਲੇ ਗਏ ਨੇ। ਪਰ ਜਿਹੜਾ ਸੰਗਤ ਵਾਲੀ ਗੱਲ ਕਹੀ ਗਈ ਵੀ ਘਰ ਸੰਗਤ ਮਿਲਣ ਆਈ ਹੋਈ ਹੈ, ਉਹ ਮੈਂ ਫਿਰ ਦੁਬਾਰਾ ਕਹਿੰਦਾ ਵੀ ਉਹ ਕੋਰਾ ਝੂਠ ਬੋਲਿਆ ਗਿਆ। ਉਹ ਸਾਰੇ ਐਸਜੀਪੀਸੀ ਦੇ ਮੈਂਬਰ ਨੇ, ਉਹ ਕੋਈ ਪ੍ਰਚਾਰਕ ਹੈ, ਕੋਈ ਟਾਸਕ ਫੋਰਸ ਦੇ ਨੇ, ਤਾਂ ਸਾਰੇ ਮੁਲਾਜ਼ਮ ਨੇ ਤੇ ਸੰਗਤ ਦੇ ਆਉਣ ਕਰਕੇ ਇੱਥੇ ਰੋਕਣ ਲਈ ਆਪਦੇ ਵੱਲੋਂ ਉਹਨਾਂ ਨੇ ਮੰਗਵਾਏ ਸੀ।
ਜੀ।
ਮੁੱਖ ਕਾਰਨ ਇਹ ਹੈ ਜੀ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨੇ ਜਾਂ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਨੇ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਨੇ, ਉਹਨਾਂ ਦੀ ਜਿਹੜੀ ਸੇਵਾ ਮੁਕਤੀ ਦੀ ਪ੍ਰਕਿਰਿਆ ਹੈ ਉਹਦਾ ਕੋਈ ਵਿਧੀ ਵਿਧਾਨ ਨਹੀਂ। ਜਦੋਂ ਜੀ ਕਰਦਾ ਉਦੋਂ ਉਹਨਾਂ ਨੂੰ ਅੰਦਰ ਬੰਦ ਕਮਰੇ 'ਚ ਬਹਿ ਕੇ ਕਹਿ ਦਿੱਤਾ ਜਾਂਦਾ ਵੀ ਹੁਣ ਤੁਹਾਡੀ ਛੁੱਟੀ ਹੈ, ਤੁਸੀਂ ਘਰ ਨੂੰ ਜਾਓ। ਤਾਂ ਇਹ ਬੜਾ ਭਾਰੀ ਸੰਗਤ ਵਿੱਚ ਰੋਸ ਹੈ। ਇਹਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ, ਜਿਵੇਂ ਚੋਣ ਦੀ ਕੋਈ ਪ੍ਰਕਿਰਿਆ, ਇੱਦਾਂ ਸੇਵਾ ਮੁਕਤੀ ਦੀ ਪ੍ਰਕਿਰਿਆ ਹੋਣੀ ਚਾਹੀਦੀ ਹੈ। ਫਿਰ ਜਿਹੜਾ ਇਹ ਬਿਲਕੁਲ ਹੀ ਕਿਸੇ ਦੀ ਨਿੱਜਤਾ ਲਈ ਉਹਨਾਂ ਨੂੰ ਲਾਹਿਆ ਗਿਆ ਅਹੁਦਿਆਂ ਤੋਂ, ਇਹ ਰੋਸ ਨੂੰ ਲੈ ਕੇ ਅਸੀਂ ਆਏ ਹਾਂ ਜੀ। ਦੇਖੋ ਜੀ, ਸਾਰਾ ਸਿਆਸਤ ਦੇ ਅਧੀਨ ਹੀ ਕੰਮ ਹੋਇਆ, ਨਹੀਂ ਤੇ ਹਾਂਜੀ ਇਹਦੇ ਪਿੱਛੇ ਜੀ ਵੇਖੋ ਸਿਆਸੀ ਲੋਕ ਨੇ, ਜਿਸ ਤਰ੍ਹਾਂ ਅਕਾਲੀ ਦਲ ਹੈ, ਅਕਾਲੀ ਦਲ ਨੇ ਆਪਣੀ ਨਿੱਜੀ ਹਿੱਤਾਂ ਲਈ ਇਹ ਸਾਰਾ ਕੁਝ ਕਰਵਾਇਆ ਵੀ ਇੱਕ ਆਪਣੇ ਪ੍ਰਧਾਨ ਦੀ ਈਗੋ ਨੂੰ ਮੁੱਖ ਰੱਖ ਕੇ ਤੇ ਜਥੇਦਾਰ ਸਾਹਿਬਾਨਾਂ ਦੀਆਂ ਜਿਹੜੀਆਂ ਨੇ ਉਹ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ।
ਕੌਣ ਲੱਗਦਾ ਤੁਹਾਨੂੰ, ਕੌਣ ਹੈ ਇਹਦੇ ਪਿੱਛੇ, ਹੈ ਕੌਣ ਹੈ? ਜੀ। ਅੱਜ ਅੱਜ
ਠੀਕ ਹੈ ਜੀ, ਉਹਨਾਂ ਨੂੰ ਲੱਗਾ ਵੀ ਸ਼ਾਇਦ ਪਤਾ ਨਹੀਂ ਕਿਹੜੇ ਰੂਪ ਚ ਆਉਣਾ। ਅਸੀਂ ਬਿਲਕੁਲ ਸ਼ਾਂਤਮਈ ਆਏ ਹਾਂ, ਸ਼ਾਂਤਮਈ ਆਏ ਹਾਂ, ਬੜੇ ਪ੍ਰੇਮ ਦੇ ਨਾਲ ਭਰੱਪੀ ਚਾਰੇ ਦੇ ਤੌਰ ਤੇ ਆਏ ਹਾਂ। ਸਾਡਾ ਪਹਿਲਾਂ ਵੀ ਇਹਨਾਂ ਨਾਲ ਮੇਲ ਮਿਲਾਪ ਬਹੁਤ ਹੈ ਮੈਂਬਰ ਸਾਹਿਬ ਨਾਲ, ਤੇ ਸਾਨੂੰ ਦੁੱਖ ਵੀ ਬੜਾ ਮੇਲ ਮਿਲਾਪ ਹੋਣ ਕਰਕੇ ਵੀ ਇਹ ਇਹੋ ਜਿਹੇ ਜਿਹੜੇ ਮਾੜੇ ਫੈਸਲੇ ਹੋਏ ਉਹਨਾਂ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ। ਅਗਲਾ ਸੰਘਰਸ਼ ਜੇ ਇਸ ਤਰ੍ਹਾਂ ਵੀ ਜਥੇਬੰਦੀਆਂ ਜਾਂ ਸ਼੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੁਖੀ ਦਮਦਮੀ ਟਕਸਾਲ, ਉਹ ਜਿਸ ਤਰ੍ਹਾਂ ਪ੍ਰੋਗਰਾਮ ਉਲੀਕਣਗੇ, ਜਿੰਨਾ ਵੀ ਵੱਡਾ ਸੰਘਰਸ਼ ਕਰਨਾ ਪਿਆ ਜ਼ਰੂਰ ਕੀਤਾ ਜਾਊਗਾ, ਪਰ ਇਹ ਮਨਮਾਨੀਆਂ ਨਹੀਂ ਚੱਲਣ ਦਿੱਤੀਆਂ ਜਾ।
ਜੋ ਇਹ ਜਥੇਦਾਰਾਂ ਦੀ ਤਬਦੀਲੀ ਕੀਤੀ ਗਈ ਹੈ, ਵਿਧੀ ਵਿਧਾਨ ਨਾਲ ਨਹੀਂ ਹੈ, ਮਰਯਾਦਾ ਵਿੱਚ ਨਹੀਂ। ਚਾਹੀਦਾ ਤਾਂ ਸੀ ਕਿ ਕੌਮ ਦੇ ਸਾਰੇ ਤਖਤ ਜਥੇਦਾਰ ਜਾਂ ਜਥੇਬੰਦੀਆਂ ਸੱਦਿਆ ਜਾਂਦਾ ਤਾਂ ਫਿਰ ਉਹਨਾਂ ਤਬਦੀਲੀ ਕੀਤੀ ਜਾਂਦੀ। ਰਾਤ ਨੂੰ ਕਿਸੇ ਇੱਕ ਬੰਦੇ ਨੂੰ ਨਿਯੁਕਤ ਕਰ ਦੇਣਾ ਇਹ ਠੀਕ ਨਹੀਂ ਹੈ। ਸੰਗਤਾਂ ਦਾ ਰੋਸ ਹੈ ਤੇ ਚਾਹੀਦਾ ਹੈ ਕਿ ਉਹ ਆਪਣੇ ਇਸ ਗਲਤੀ ਨੂੰ ਚੇਤੇ ਕਰਨ ਤੇ ਤਖਤ ਦੇ ਜਥੇਦਾਰਾਂ ਨੂੰ ਫਿਰ ਉੱਥੇ ਬਹਾਲ ਕੀਤਾ ਜਾਵੇ।
ਜਿਸ ਤਰ੍ਹਾਂ ਤੁਸੀਂ ਕਹਿੰਦੇ
ਉਹ ਜਾਣਦੇ ਜਿਹੜੇ ਪਿੱਛੇ ਲੱਗੇ ਹਨ, ਅੱਗੇ ਆਪੇ ਇਸ ਗੱਲ ਨੂੰ ਉਹ ਦੱਸਣ। ਸਾਡਾ ਤਾਂ ਰੋਸ ਹੈ ਕਿਉਂ ਜਥੇਦਾਰਾਂ ਨੂੰ ਉਹਨਾਂ ਸਤਿਕਾਰ ਕਿਉਂ ਦਿੱਤਾ ਗਿਆ।
ਅੱਜ
ਸਿਆਸਤ ਹੈ ਬਸ, ਵਿਖਾਉਣ ਵਾਸਤੇ, ਹੋਰ ਕੋਈ ਗੱਲ ਨਹੀਂ ਹੈ। ਚਾਹੀਦਾ ਤਾਂ ਸੀ।
ਕਿਹਨੂੰ ਕਹਿੰਦੇ ਹੋ ਤੁਸੀਂ?
ਹਾਂਜੀ,
ਕਹਿੰਦੇ ਕਿਹਨੂੰ ਹੋ ਤੁਸੀਂ ਸਿਆਸਤ ਵਿੱਚ, ਕਿਹਨੂੰ ਕਹਿੰਦੇ ਹੋ? ਕਿਹੜਾ ਕਿਹੜਾ ਹੈਗਾ ਪਿੱਛੇ?
ਕੋਈ ਵੀ ਹੋ ਸਕਦੇ ਹਨ, ਸਿਆਸਤ ਕੋਈ ਵੀ ਹੋ ਸਕਦੇ ਹਨ।
ਜੇ ਤੁਹਾਡਾ ਸੰਘਰਸ਼ ਨਹੀਂ ਹੁੰਦਾ ਤਾਂ ਕੀ ਅਗਲਾ ਫਿਰ?
ਅਸੀਂ ਜੋ ਮਹਾਂਪੁਰਖ ਦੱਸਣਗੇ, ਸੰਤ ਹਰਨਾਮ ਸਿੰਘ ਦੱਸਣਗੇ, ਉਹਦੇ ਅਨੁਸਾਰ ਅੱਗੇ ਫਿਰ ਕਰਾਂਗੇ।
ਤੇ ਜਿਹੜੀ ਆ ਹਮੇਸ਼ਾ ਹੁੰਦੀ ਆਈ ਹੈ, ਔਰ ਇਸ ਵਾਰੀ ਜੋ ਸਿਆਸਤ ਹੈ ਕੁਝ ਜ਼ਿਆਦਾ ਹੀ ਕਰ ਚੁੱਕੇ ਨੇ, ਕਿਉਂਕਿ ਅਕਾਲ ਤਖਤ ਦੀ ਜੋ ਮਰਿਆਦਾ ਹੈ ਉਹ ਬਹੁਤ ਹੀ ਮਾਇਨੇ ਰੱਖਦੀ ਸਿੱਖ ਪੰਥ ਵਾਸਤੇ। ਔਰ ਜੇਕਰ ਸਿੱਖ ਪੰਥ ਦੀ ਜੇ ਮਰਿਆਦਾ ਹੀ ਨਹੀਂ ਰਹੇਗੀ ਤਾਂ ਉਹ ਸਿਧਾਂਤ ਜਿਹੜਾ ਹੈ ਉਹ ਅਕਾਲ ਤਖਤ ਦਾ ਉਹ ਉਹ ਵੀ ਜਿਹੜਾ ਕੰਡਮ ਹੋ ਜਾਏਗਾ। ਸੋ ਸਾਨੂੰ ਚਾਹੀਦਾ ਹੈ ਕਿ ਅਕਾਲ ਤਖਤ ਦੀ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਜੋ ਵੀ ਡਿਸੀਜਨ ਲਏ ਗਏ ਨੇ ਉਹਨਾਂ ਨੂੰ ਬਦਲਿਆ ਜਾਵੇ ਔਰ ਉਹਨਾਂ ਤੇ ਪੁਨਰ ਜਿਹੜੀ ਉਹ ਵਿਚਾਰ ਕੀਤੀ ਜਾਵੇ।
ਜਿਸ ਤਰ੍ਹਾਂ
ਬਿਲਕੁਲ ਸਿਆਸਤ ਤੋਂ ਪ੍ਰੇਰਿਤ ਹੈ ਸਭ ਕੁਝ, ਕਿਉਂਕਿ ਤੁਸੀਂ ਦੇਖੋ ਕਿ ਇੱਥੇ ਜਿੰਨੇ ਵੀ ਬੰਦੇ ਆਏ ਸੀ ਉਹਨਾਂ ਵਿੱਚ ਅੱਧੇ ਪ੍ਰਚਾਰਕ ਤਾਂ ਮੇਰੇ ਵੈਸੇ ਫਰੈਂਡ ਨੇ, ਤੇ ਇਹ ਸਾਰਾ ਕੁਝ ਇੱਕ ਕੰਟਰਾਡਿਕਟ ਕਰਨ ਵਾਸਤੇ ਕਿ ਹਾਂ ਕਿ ਇੱਥੇ ਸੰਗਤ ਆਈ ਹੈ, ਇਹ ਬਿਲਕੁਲ ਜਿਹੜਾ ਹੈਗਾ ਇਹ ਗਲਤ ਜਿਹੜਾ ਹੈਗੀ ਇਹ ਗਲਤ।
ਇਹ ਤੁਹਾਨੂੰ ਅੰਦਰ ਮਿਲੇ ਨੇ?
ਜੀ ਬਿਲਕੁਲ ਮਿਲੇ ਨੇ।
ਕੀ ਕਿਹਾ ਉਹਨਾਂ ਨੇ ਇਸ ਨੂੰ ਕੀਤਾ? ਕੋਈ ਗੱਲਬਾਤ ਹੋਈ ਤੁਹਾਡੀ?
ਹਾਂਜੀ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿ ਰਹੇ ਕਿ ਜਿਹੜੇ ਜਥੇਦਾਰ ਸੀ ਉਹ ਰਹੇ ਨੇ ਕੁਝ ਸਮਾਂ ਇੱਥੇ, ਪਰ ਉਹ ਤੁਹਾਡਾ ਵੇਟ ਕਰਕੇ ਗਏ ਨੇ, ਹਾਲਾਂਕਿ ਇਹ ਬਿਲਕੁਲ ਝੂਠ ਹੈਗਾ। ਔਰ ਇਹਨਾਂ ਦੇ ਜਿਹੜੇ ਘਰ ਦੇ ਜਿਹੜੇ ਉਹ ਕਹਿ ਰਹੇ ਨੇ ਕਿ ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀ, ਹਾਲਾਂਕਿ ਪੂਰੇ ਪੰਥ ਨੂੰ ਪਤਾ ਹੈ, ਪਰ ਇਹਨਾਂ ਨੂੰ ਅਜੇ ਨਹੀਂ ਕਿਉਂ ਨਹੀਂ ਪਤਾ, ਇਹ ਇਹ ਇੱਕ ਸਵਾਲ ਹੈ। ਵੈਸੇ
ਉਹ ਕੱਲ੍ਹ ਦੀ ਮੀਟਿੰਗ ਦੇ ਵਿੱਚ ਤੁਸੀਂ ਕੀ ਆਸ ਰੱਖਦੇ ਹੋ?
ਕੱਲ੍ਹ ਦੀ ਮੀਟਿੰਗ ਵਿੱਚ ਅਸੀਂ ਇਹੀ ਆਸ ਰੱਖਦੇ ਹਾਂ ਕਿ ਨਿਮਰਤਾ ਸਹਿਤ ਇਸ ਨੂੰ ਇਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜੋ ਵੀ ਤੁਸੀਂ ਫੈਸਲੇ ਲਏ ਨੇ ਪੰਥ ਦੀ ਭਾਵਨਾਵਾਂ ਨੂੰ, ਸੰਗਤ ਦੀ ਭਾਵਨਾ ਨੂੰ ਮੁੱਖ ਰੱਖ ਕੇ ਇਸ ਨੂੰ ਜ਼ਰੂਰ ਇੱਥੇ ਪੁਨਰ ਵਿਚਾਰ ਕੀਤੀ ਜਾਵੇ ਤੇ ਉਹਨਾਂ ਨੂੰ ਬਦਲਿਆ ਜਾਏ।
ਇਸ ਬਾਰੇ ਜਦੋਂ ਜਥੇਦਾਰ ਸੁਰਜੀਤ ਸਿੰਘ ਦੁਗਲਵਾਲਾ ਦੀ ਸੁਪਤਨੀ ਹਰਭਜਨ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜਥੇਦਾਰ ਸਾਹਿਬ ਨੂੰ ਇਹਨਾਂ ਦੇ ਆਉਣ ਦਾ ਆਉਣ ਬਾਰੇ ਪਤਾ ਸੀ, ਉਹ ਗਿਆਰਾਂ ਵਜੇ ਤੱਕ ਇਹਨਾਂ ਨੂੰ ਉਡੀਕ ਕੇ ਚਲੇ ਗਏ ਹਨ। ਉਹਨਾਂ ਕਿਹਾ ਕਿ ਦਮਦਮੀ ਟਕਸਾਲ ਜਥੇਬੰਦੀ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜਥੇਦਾਰਾਂ ਨੂੰ ਬਹਾਲ ਕੀਤਾ ਜਾਵੇ। ਉੱਥੇ ਹੀ ਐਸਜੀਪੀਸੀ ਦੇ ਮੈਂਬਰ ਤੋਂ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਇਹ ਫੈਸਲਾ ਅੰਤਰਿਮ ਕਮੇਟੀ ਵੱਲੋਂ ਗਿਆ ਹੈ। ਸ਼੍ਰੋਮਣੀ ਕਮੇਟੀ ਜਿਸ ਨੂੰ ਕਿ ਲੱਖਾਂ ਲੋਕ ਚੁਣ ਕੇ ਬਣਾਉਂਦੇ ਹਨ, ਇਹ ਜੋ ਫੈਸਲਾ ਹੈ ਇਹ ਬਿਲਕੁਲ ਸਹੀ ਹੈ। ਪ੍ਰਬੰਧਕ ਕਮੇਟੀਆਂ ਜਿਹੜੀਆਂ ਗੁਰਮਤਿ ਦੀਆਂ ਧਾਰਨੀ ਨੇ, ਉਹਨਾਂ ਨੇ ਫੈਸਲੇ ਦੀ ਸ਼ਲਾਘਾ ਕੀਤੀ ਹੈ। ਨਾਲ ਹੀ ਉਹਨਾਂ ਕਿਹਾ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਚਾਰ ਪ੍ਰਸਾਰ ਆ ਉਹ ਇੱਕ ਘੇਰੇ ਤੱਕ ਸੀਮਤ ਨਹੀਂ ਹੈ, ਸਾਰਿਆਂ ਨੂੰ ਮਿਲ ਬੈਠ ਕੇ ਜਿਹੜੀ ਵਿਚਾਰ ਕਰਨ ਦੀ ਲੋੜ ਹੈ। ਅਸੀਂ ਅਰਦਾਸ ਕਰਦੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਕਿ ਜਥੇਦਾਰ ਸਾਹਿਬ ਨੂੰ ਹੋਰ ਬਲ ਬਖਸ਼ਣ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਤੁਹਾਡਾ
ਮੇਰਾ ਨਾਂ ਹਰਭਜਨ ਕੌਰ।
ਤੇ
ਗੱਲਬਾਤ ਕੁਛ ਨਹੀਂ ਹੋਈ, ਉਹਨਾਂ ਨੇ ਤੇ ਇਹੋ ਸੁਨਾਹ ਪੱਤਰ ਹੀ ਦਿੱਤੇ ਜੇ ਵੀ ਸਾਡਾ ਸੁਨਾਹ ਦੇ ਦਿਓ ਉਹਨਾਂ ਨੂੰ।
ਹੋਰ ਭਾਜੀ ਨੂੰ ਪਤਾ ਸੀ ਇਹ ਬ- ਸੁਰਜੀਤ ਸਿੰਘ ਜੀ ਆਉਣੇ ਸੀ?
ਇਹ ਆਉਣਾ ਸੀ, ਉਹਨਾਂ ਨੂੰ ਪਤਾ ਸੀ, ਪਰ ਉਹ ਗਿਆਰਾਂ ਵਜੇ ਤੱਕ ਉਡੀਕ ਗਏ। ਇਹਨਾਂ ਦਾ ਟਾਈਮ ਗਿਆਰਾਂ ਵਜੇ ਦਾ ਸੀ ਤੇ ਉਹ ਉਡੀਕ ਕੇ ਗਏ ਇਹਨਾਂ ਨੂੰ।
ਹੂੰ ਹੋਰ ਕੀ ਮੰਗ ਕਰਕੇ ਗਏ ਤੁਹਾਡੇ, ਕੀ ਕਹਿੰਦੇ ਕਿਹਾ ਕਿ?
ਸਾਡੇ ਕੋਲ ਤਾਂ ਇਹੋ ਮੰਗ ਕਰਕੇ ਗਏ ਆ ਵੀ ਇਹਨੂੰ ਜਥੇਦਾਰ ਹੁਣ ਉਹਨਾਂ ਨੂੰ ਬਹਾਲ ਕਰਨ, ਤੇ ਉਹ ਹੁਣ ਉਹਨਾਂ ਦਾ ਕੰਮ ਹੈ, ਉਹ ਤਾਂ ਉਹਨਾਂ ਨੂੰ ਪਤਾ, ਸਾਨੂੰ ਤੇ ਹੁਣ ਇਸ ਗੱਲ ਦਾ ਨਹੀਂ ਪਤਾ।
ਹੂੰ ਹੋਰ ਸਰ, ਜਥੇਦਾਰ ਜੀ ਆਉਣਗੇ, ਉਹਨਾਂ ਨੂੰ ਕਿਹਾ ਜਾਏਗਾ, ਦੱਸਿਆ ਜਾਏਗਾ ਤੁਹਾਡੇ ਵੱਲੋਂ?
ਹਾਂਜੀ ਹਾਂ, ਜ਼ਰੂਰ ਦੱਸਿਆ ਜਾਊਗਾ ਉਹਨਾਂ ਦਾ ਸੁਨਾਹ।
ਹਾਂਜੀ ਸਰ।
ਦੇਖੋ ਜੀ, ਜਿਹੜਾ ਹੁਣ ਇਹ ਤੇ ਅੰਤਰਿਮ ਕਮੇਟੀ ਦਾ ਨਾ ਫੈਸਲਾ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੱਖਾਂ ਲੋਕ ਚੁਣ ਕੇ ਭੇਜਦੇ, ਲੱਖਾਂ ਲੋਕ ਚੁਣ ਕੇ ਭੇਜਦੇ ਨੇ ਤੇ ਉਹਨਾਂ ਦਾ ਹਾਊਸ ਬਣਦਾ। ਹਾਊਸ ਫਿਰ ਅੱਗੇ ਆਪਣੇ ਐਗਜ਼ੈਕਟਿਵ ਦੇ ਅੰਤਰਿਮ ਕਮੇਟੀ ਦੇ ਮੈਂਬਰ ਚੁਣਦੀ ਹੈ। ਇਸ ਕਰਕੇ ਸਿੱਧੀ ਇਲੈਕਟ੍ਰਿਕ ਬਾਡੀ ਹੈ, ਚੁਣੀ ਹੋਈ ਜਮਾਤ, ਤੇ ਉਹਨਾਂ ਨੇ ਅੱਗੇ ਸਾਰਾ ਸਿਸਟਮ ਜਿਹੜਾ ਅੱਗੇ ਵੇਖਣਾ ਵੀ ਗੁਰਦੁਆਰਾ ਪ੍ਰਬੰਧ ਦੇ ਵਿੱਚ ਕਿਸ ਤਰ੍ਹਾਂ ਦੀਆਂ ਨਿਯੁਕਤੀਆਂ ਨੇ, ਕਿਸ ਤਰ੍ਹਾਂ ਦੀਆਂ ਜਿਹੜਾ ਮਤਲਬ ਹਟਾਉਣੀਆਂ ਨੇ ਜਾਂ ਕਰਨੀਆਂ ਨੇ, ਇਹ ਸਾਰਾ ਐਗਜ਼ੈਕਟਿਵ ਦਾ ਕਾਰਜ ਹੈ। ਬਾਕੀ ਜਥੇਦਾਰ ਸਾਹਿਬ ਬਹੁਤ ਪੜ੍ਹੇ ਲਿਖੇ, ਦੂਰ ਅੰਦੇਸ਼ਤਾ ਦੇ ਮਾਲਕ, ਨਿਮਰਤਾ ਭਾਵ ਦੇ ਵਿੱਚ ਰਹਿਣ ਵਾਲੇ, ਸਿੱਖੀ ਸਰੜ ਉਹਨਾਂ ਦੇ ਵਿੱਚ ਬਹੁਤ ਆ, ਘਰ ਘਰ ਤੱਕ ਉਹ ਜਾ ਰਹੇ ਆ। ਔਰ ਸਾਰੇ ਹੀ ਪਰਿਵਾਰ ਸ਼ਹੀਦਾਂ ਦੇ, ਨਿਹੰਗ ਸਿੰਘ ਜਥੇਬੰਦੀਆਂ ਔਰ ਗੁਰਮਤਿ ਦੇ ਜਾਣਕਾਰ ਜਿੰਨੇ ਵੀ ਅਸੀਂ ਨਗਰਾਂ ਜਾਈਦਾ, ਪ੍ਰਬੰਧਕ ਕਮੇਟੀਆਂ ਜਿਹੜੀਆਂ ਗੁਰਮਤਿ ਦੀਆਂ ਧਾਰਨੀ ਨੇ, ਉਹਨਾਂ ਨੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ।
ਚਲੋ ਉਹਨਾਂ ਨੂੰ ਹੱਥ ਆਇਆ ਜੀ ਆਇਆਂ ਨੂੰ, ਕੋਈ ਗੱਲ ਨਹੀਂ, ਵਧੀਆ ਗੱਲ ਆਇਆ, ਕੋਈ ਗੱਲ ਨਹੀਂ। ਚਲੋ ਉਹਨਾਂ ਤੱਕ ਉਹਨਾਂ ਆਪਣੀ ਗੱਲ ਰੱਖੀ ਹੈ, ਉਹਨਾਂ ਦਾ ਅਧਿਕਾਰ ਆ, ਕੋਈ ਵੀ ਰੱਖ ਸਕਦਾ, ਸਿੱਖ ਜਿਹੜਾ ਵੀ ਕੋਈ ਵੀ ਆ। ਦੇਖੋ ਸਾਰੇ ਅਸੀਂ ਗੁਰੂ ਦੇ ਸਿੱਖ ਆ।
ਇਹ ਕੋਈ ਸਿਆਸਤ ਨਹੀਂ, ਉਹ ਕਹਿੰਦੇ ਸਿਆਸਤ ਦੇ ਨਾਲ ਚੱਲ ਰਿਹਾ ਕੰਮ, ਇਹ ਕੋਈ ਚੀਜ਼ ਤੇ ਚੀਜ਼
ਤੇ ਉਹ ਤੇ ਉਹਨਾਂ ਦਾ ਕਹਿਣਾ ਜੀ, ਉਹ ਤੇ ਉਹਨਾਂ ਦਾ ਕਹਿਣਾ। ਬਾਕੀ ਅਸੀਂ ਤੇ ਸਮਝਦੇ ਕਿ ਸਾਰੇ ਹੀ ਇੱਕ ਸਫਾ ਤੇ ਬੈਠ ਕੇ ਗੁਰਮਤਿ ਦੇ ਧਾਰਨੀ ਬਣ ਕੇ ਘਰ ਘਰ ਤੱਕ ਵੀਰਾਂ ਘੱਤੀਏ। ਬਾਬੇ ਨਾਨਕ ਦਾ, ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਚਾਰ ਪ੍ਰਸਾਰ ਆ, ਉਹ ਇੱਕ ਘੇਰੇ ਤੱਕ ਸੀਮਿਤ ਨਹੀਂ ਆ, ਉਹ ਸਾਰੇ ਨੂੰ ਮਿਲ ਬੈ- ਮਿਲ ਬੈਠ ਕੇ ਜਿਹੜੀ ਵਿਚਾਰ ਕਰਨ ਦੀ ਲੋੜ ਆ। ਤੇ ਬਾਕੀ ਜਿਹੜਾ ਵਧੀਆ ਕਾਰਜ ਜਿਹੜੇ ਹੋ ਰਹੇ ਨੇ ਤੇ ਜਥੇਦਾਰ ਸਾਹਿਬ ਅੱਗੇ ਹੋਰ ਵੀ ਅਸੀਂ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ, ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਕਿ ਜਥੇਦਾਰ ਸਾਹਿਬ ਨੂੰ ਹੋਰ ਬਲ ਬਖਸ਼ਣ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਸ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਿਯੁਕਤ ਹੋਏ ਨੇ, ਉੱਥੋਂ ਦੇ ਵੀ ਉਹ ਵੀ ਬਲ ਬਖਸ਼ਣ, ਕੌਮ ਨੂੰ ਇੱਕ ਝੰਡੇ ਹੇਠਾਂ ਇਕੱਠੇ ਕਰਨ, ਮੀਰੀ ਪੀਰੀ ਦੇ ਸਿਧਾਂਤ ਦੀ ਜਿਹੜੀ ਆ ਘਰ ਘਰ ਤੱਕ ਗੱਲ ਹੋਵੇ। ਜਿਹੜਾ ਪੰਜਾਬ ਜਿਹਨੂੰ ਨਸ਼ਿਆਂ ਦਾ ਕਹੀ ਜਾਂਦੇ ਆ, ਉਹ ਸਤ ਉਹ ਸਤਿਗੁਰੂ ਜੀ ਉਹਨਾਂ ਕੋਲ ਲੈ ਕੇ ਬਲ ਉਹਨਾਂ ਨੂੰ ਬਖਸ਼ ਕੇ ਉਹਨਾਂ ਕੋਲੋਂ ਇਹ ਪੰਜਾਬ ਨੂੰ ਜਿਹੜਾ ਗੁਰਮਤਿ ਦੇ ਨਾਲ ਜੋੜਨ, ਘਰ ਘਰ ਅੰਮ੍ਰਿਤ ਪ੍ਰਚਾਰ ਜਿਹੜਾ ਹੋਵੇ।
ਇਹ ਫੈਸਲਾ ਸਹੀ ਹੋਇਆ ਤੁਸੀਂ?
ਸਹੀ ਹੋਇਆ ਜੀ, ਬਿਲਕੁਲ ਸਹੀ।